ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਨੇ ਕਰ ਲਿਆ ਏਕਾ, ਅੱਜ ਸ਼ੰਭੂ ਬਾਰਡਰ ਤੋਂ ਹੋ ਗਈ ਵੱਡੀ ਪ੍ਰੈਸ ਕਾਨਫਰੰਸ। ਪ੍ਰੈਸ ਕਾਨਫਰੰਸ ਦੇ ਵਿੱਚ ਕਰ ਦਿੱਤੇ ਸਰਕਾਰਾਂ ਨੂੰ ਹਿਲਾਉਣ ਵਾਲੇ ਐਲਾਨ ਤੇ ਨਾਲ ਹੀ ਏਕੇ ਨੂੰ ਲੈ ਕੇ ਵੀ ਅੱਜ ਵੱਡੇ ਐਲਾਨ ਕਰ ਦਿੱਤੇ ਕਿ ਹੁਣ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਦਿੱਲੀ ਕੂਚ ਕਰਨਗੀਆਂ, ਕਿ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਹੁਣ ਕੇਂਦਰ ਦੀਆਂ ਜੜ੍ਹਾਂ ਹਿਲਾਉਣਗੀਆਂ। ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ
इतनी आबादी खेती सेक्टर में काम कर सकती है और किसी सेक्टर में नहीं कर सकती, तभी युवा बेरोजगार होकर, ग्रामीण युवा बहुत ज्यादा है, ज्यादातर विदेशों में जा रहे हैं। अगर भारत सरकार हमारी मांगे मान ले, खेती को हम कुछ कह लिए प्रॉफिटेबल कर दे, तो यहाँ के युवा जो है विदेशों में नहीं जाएंगे, ऐसा हमारा मानना है। आगे की बात लोंगोवाल साहब आपसे कर लेंगे। नहीं भाई, सवाल बात।
ਚਲੋ, ਜਿਸ ਤਰ੍ਹਾਂ ਪੰਧੇਰ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਇਹ ਦੱਸਿਆ ਵੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਕੀਤੀ ਹੈ ਕਿ ਇੱਕ ਪਿਛਲੇ ਦਿਨਾਂ ਤੋਂ ਏਕਤਾ ਮਤੇ ਨੂੰ ਲੈ ਕੇ ਤੇ ਅਸੀਂ ਵੀ ਇਧਰੋਂ ਕੇਐਮ ਵੱਲੋਂ ਲੈਟਰ ਲਿਖ ਕੇ ਲੋਕਾਂ ਦੀਆਂ ਭਾਵਨਾ ਅਨੁਸਾਰ ਕਿਸਾਨ ਸੰਗਠਨਾਂ ਨੂੰ ਸਾਰਿਆਂ ਨੂੰ ਇੱਕ ਕਰਨ ਬਾਰੇ ਸੋਚਿਆ ਸੀ।
ਸ਼ੇਅਰ ਕਰ ਦੇ, ਲਾਈਵ ਕਰਤਾ ਹੋ ਗਿਆ।
ਸੋ ਉਹਦੇ ਬਾਰੇ ਐਸਕੇਐਮ ਦਾ ਜਿਹੜਾ ਸਾਡੇ ਕੋਲੇ ਲੈਟਰ ਆਇਆ, ਉਹਨਾਂ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪੁੱਛਿਆ, ਉਹਦੇ ਜਵਾਬ ਵਜੋਂ ਅਸੀਂ ਇੱਕ ਲੈਟਰ ਤਿਆਰ ਕੀਤਾ ਹੈਗਾ, ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਤੇ ਨਾਲ ਦੀ ਨਾਲ ਇਸ ਲੈਟਰ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਸਵਾਲ ਪੁੱਛੇ, ਸਭ ਤੋਂ ਪਹਿਲੀ ਗੱਲ ਇਹ ਵੀ ਏਕਤਾ ਜੋ ਕਰਨ ਬਾਰੇ ਉਹਦੇ ਵਿੱਚ ਕੁਝ ਡਿੱਕੇ ਤੇ ਭਰਮ ਲੋਕਾਂ ਦੇ ਸਾਹਮਣੇ ਸੀਗੇ, ਉਹਨਾਂ ਨੂੰ ਅਸੀਂ ਦੂਰ ਕਰਨ ਦੇ ਇਸ ਲੈਟਰ ਦੇ ਜ਼ਰੀਏ ਯਤਨ ਕੀਤੇ ਹੈ। ਜਿਵੇਂ ਕੌਮੀ ਜਿਹੜੀ ਖੇਤੀ ਨਾਲ ਸੰਬੰਧਿਤ ਮੰਡੀ ਨੀਤੀ ਦਾ ਖਰੜਾ ਪੂਰੇ ਭਾਰਤ ਦੇ ਰਾਜਾਂ ਨੂੰ ਭੇਜਿਆ ਕੇਂਦਰ ਸਰਕਾਰ ਨੇ, ਵੀ ਉਹਨੂੰ ਤੁਸੀਂ ਮੰਗ ਪੱਤਰ ਦੇ ਵਿੱਚ ਜਿਹੜੀਆਂ ਮੰਗਾਂ ਤੇ ਲੜ ਰਹੇ ਆ ਉਹਦੇ ਬਾਰੇ ਸਪਸ਼ਟ ਕਰੋ ਵੀ ਉਹਦੀ ਮੰਗ ਪਾਓਗੇ ਜਾਂ ਨਹੀਂ। ਅਸੀਂ ਸਪਸ਼ਟ ਤੌਰ ਤੇ ਇਹ ਕਿਹਾ ਹੈ ਇਸ ਲੈਟਰ ਦੇ ਵਿੱਚ ਕਿ ਅਸੀਂ ਉਹ ਤੇ ਸੰਘਰਸ਼ ਕਰ ਰਹੇ ਹਾਂ, ਦੋਨੇ ਮੋਰਚੇ ਹੀ ਸੰਘਰਸ਼ ਕਰ ਰਹੇ ਹਾਂ ਤੇ ਉਸ ਮੰਗ ਪੱਤਰ 'ਚ ਪਾਉਣ ਵਾਸਤੇ ਖਰੜੇ ਵਿੱਚ ਅਸੀਂ ਹਾਂ ਪੱਕੀ ਹਾਂ। ਤੇ ਅਗਲੀਆਂ ਮੀਟਿੰਗਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਏਕਤਾ ਬਾਰੇ ਆਦਮ ਅੱਗੇ ਕਦਮ ਵਧਾਏ ਨੇ, ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਐਸਕੇਐਮ ਵੀ
इतनी आबादी खेती सेक्टर में काम कर सकती है और किसी सेक्टर में नहीं कर सकती, तभी युवा बेरोजगार होकर, ग्रामीण युवा बहुत ज्यादा है, ज्यादातर विदेशों में जा रहे हैं। अगर भारत सरकार हमारी मांगे मान ले, खेती को हम कुछ कह लिए प्रॉफिटेबल कर दे, तो यहाँ के युवा जो है विदेशों में नहीं जाएंगे, ऐसा हमारा मानना है। आगे की बात लोंगोवाल साहब आपसे कर लेंगे। नहीं भाई, सवाल बात।
ਚਲੋ, ਜਿਸ ਤਰ੍ਹਾਂ ਪੰਧੇਰ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਇਹ ਦੱਸਿਆ ਵੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਕੀਤੀ ਹੈ ਕਿ ਇੱਕ ਪਿਛਲੇ ਦਿਨਾਂ ਤੋਂ ਏਕਤਾ ਮਤੇ ਨੂੰ ਲੈ ਕੇ ਤੇ ਅਸੀਂ ਵੀ ਇਧਰੋਂ ਕੇਐਮ ਵੱਲੋਂ ਲੈਟਰ ਲਿਖ ਕੇ ਲੋਕਾਂ ਦੀਆਂ ਭਾਵਨਾ ਅਨੁਸਾਰ ਕਿਸਾਨ ਸੰਗਠਨਾਂ ਨੂੰ ਸਾਰਿਆਂ ਨੂੰ ਇੱਕ ਕਰਨ ਬਾਰੇ ਸੋਚਿਆ ਸੀ।
ਸ਼ੇਅਰ ਕਰ ਦੇ, ਲਾਈਵ ਕਰਤਾ ਹੋ ਗਿਆ।
ਸੋ ਉਹਦੇ ਬਾਰੇ ਐਸਕੇਐਮ ਦਾ ਜਿਹੜਾ ਸਾਡੇ ਕੋਲੇ ਲੈਟਰ ਆਇਆ, ਉਹਨਾਂ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪੁੱਛਿਆ, ਉਹਦੇ ਜਵਾਬ ਵਜੋਂ ਅਸੀਂ ਇੱਕ ਲੈਟਰ ਤਿਆਰ ਕੀਤਾ ਹੈਗਾ, ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਤੇ ਨਾਲ ਦੀ ਨਾਲ ਇਸ ਲੈਟਰ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਸਵਾਲ ਪੁੱਛੇ, ਸਭ ਤੋਂ ਪਹਿਲੀ ਗੱਲ ਇਹ ਵੀ ਏਕਤਾ ਜੋ ਕਰਨ ਬਾਰੇ ਉਹਦੇ ਵਿੱਚ ਕੁਝ ਡਿੱਕੇ ਤੇ ਭਰਮ ਲੋਕਾਂ ਦੇ ਸਾਹਮਣੇ ਸੀਗੇ, ਉਹਨਾਂ ਨੂੰ ਅਸੀਂ ਦੂਰ ਕਰਨ ਦੇ ਇਸ ਲੈਟਰ ਦੇ ਜ਼ਰੀਏ ਯਤਨ ਕੀਤੇ ਹੈ। ਜਿਵੇਂ ਕੌਮੀ ਜਿਹੜੀ ਖੇਤੀ ਨਾਲ ਸੰਬੰਧਿਤ ਮੰਡੀ ਨੀਤੀ ਦਾ ਖਰੜਾ ਪੂਰੇ ਭਾਰਤ ਦੇ ਰਾਜਾਂ ਨੂੰ ਭੇਜਿਆ ਕੇਂਦਰ ਸਰਕਾਰ ਨੇ, ਵੀ ਉਹਨੂੰ ਤੁਸੀਂ ਮੰਗ ਪੱਤਰ ਦੇ ਵਿੱਚ ਜਿਹੜੀਆਂ ਮੰਗਾਂ ਤੇ ਲੜ ਰਹੇ ਆ ਉਹਦੇ ਬਾਰੇ ਸਪਸ਼ਟ ਕਰੋ ਵੀ ਉਹਦੀ ਮੰਗ ਪਾਓਗੇ ਜਾਂ ਨਹੀਂ। ਅਸੀਂ ਸਪਸ਼ਟ ਤੌਰ ਤੇ ਇਹ ਕਿਹਾ ਹੈ ਇਸ ਲੈਟਰ ਦੇ ਵਿੱਚ ਕਿ ਅਸੀਂ ਉਹ ਤੇ ਸੰਘਰਸ਼ ਕਰ ਰਹੇ ਹਾਂ, ਦੋਨੇ ਮੋਰਚੇ ਹੀ ਸੰਘਰਸ਼ ਕਰ ਰਹੇ ਹਾਂ ਤੇ ਉਸ ਮੰਗ ਪੱਤਰ 'ਚ ਪਾਉਣ ਵਾਸਤੇ ਖਰੜੇ ਵਿੱਚ ਅਸੀਂ ਹਾਂ ਪੱਕੀ ਹਾਂ। ਤੇ ਅਗਲੀਆਂ ਮੀਟਿੰਗਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਏਕਤਾ ਬਾਰੇ ਆਦਮ ਅੱਗੇ ਕਦਮ ਵਧਾਏ ਨੇ, ਅਸੀਂ ਇਹ ਮੰਗ ਵੀ ਕਰਦੇ ਹਾਂ ਕਿ।